ਜਿਹੜਾ ਬਲੱਡ ਹੈ, ਉਹ ਕਿਤੇ ਵੀ ਕਿਸੇ ਇੰਡਸਟਰੀ 'ਚ ਨਹੀਂ ਬਣ ਰਿਹਾ, ਉਹ ਕਿਤੇ ਕੋਈ ਇਹਦਾ ਸਬਸਟੀਟਿਊਟ ਨਹੀਂ ਹੈਗਾ। ਇਹ ਬਲੱਡ ਦੇ ਅਗੇਂਸਟ ਹੀ ਬਲੱਡ ਡੋਨੇਟ ਹੁੰਦਾ ਹੈਗਾ। ਬਲੱਡ ਜਿਹਨੂੰ ਚਾਹੀਦਾ, ਉਹਨੂੰ ਬਲੱਡ ਹੀ ਚੜ੍ਹੇਗਾ। ਹਿਊਮਨ ਬੀਇੰਗ ਬਲੱਡ ਹੈਗਾ ਇਹ ਔਰ ਇਹਦਾ ਸਬਸਟੀਟਿਊਟ ਵੀ ਕੋਈ ਨਹੀਂ।
ਰੋਟਰੀ ਕਲੱਬ ਗ੍ਰੇਟਰ RAJPURA ਦੇ ਵਿੱਚ ਪਹੁੰਚੇ ਹੈਗੇ, ਜਿੱਥੇ ਬਲੱਡ ਡੋਨੇਸ਼ਨ ਕੈਂਪ ਚੱਲ ਰਿਹਾ ਹੈਗਾ ਔਰ ਬੜਾ ਵਧੀਆ ਉਤਸ਼ਾਹ ਮਿਲ ਰਿਹਾ ਹੈਗਾ। ਅਜੇ ਤੱਕ ਆਪਣਾ 45 ਦੇ ਕਰੀਬ ਆਪਣੇ ਕੋਲ ਡੋਨਰ ਪਹੁੰਚ ਚੁੱਕੇ ਹੈਗੇ।
ਤੋਂ ਪਹਿਲਾਂ ਵੀ ਅਸੀਂ ਬਹੁਤ ਸਾਰੇ blood donation camps and other activities ਦੇ ਵਿੱਚ ਪਾਰਟਿਸਿਪੇਟ ਕੀਤਾ। ਇਵਨ ਰੋਟਰੀ ਨਾਲ ਅਸੀਂ ਕਾਫੀ ਟਾਈਮ ਤੋਂ ਜੁੜੇ ਹੋਏ ਹਾਂ। ਨਾਭਾ, ਸੰਗਰੂਰ ਅਸੀਂ ਫੰਕਸ਼ਨਸ ਕੀਤੇ।
ਤੇ ਮੈਂ ਇਹਨਾਂ ਸਾਰੇ ਬੰਦਿਆਂ ਨੂੰ ਵੀ ਜਿਹੜੇ ਵੀ ਇੱਥੇ ਡੋਨੇਸ਼ਨ ਦੇਣ ਆਏ ਆ ਬਲੱਡ ਦੀ, ਇਹਨਾਂ ਨੂੰ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦਾ, thank you ਕਹਿੰਦਾ ਕਿ ਇਹ ਅੱਗੇ ਤੋਂ ਵੀ ਇਸ ਤਰੀਕੇ ਨਾਲ ਹੀ ਮਤਲਬ ਹਿੱਸਾ ਲੈਂਦੇ ਰਹਿਣ ਔਰ ਇਹ ਕਰਦੇ ਰਹਿਣ।
अच्छा चल रहा है, हेल्दी डोनर्स आ रहे हैं। डेफर अभी तक तो एक भी नहीं हुआ है, सारे हेल्दी डोनर्स ही आए हैं अभी तक। फीमेल्स भी डोनेट कर रही हैं, 18 प्लस भी बच्चे आ रहे हैं, तो अच्छा लग रहा है।
ਇਸ ਤੋਂ ਇਲਾਵਾ ਨੇਤਰਦਾਨ ਇੱਕ ਬਹੁਤ ਵੱਡੀ ਮਤਲਬ ਬੰਦੇ ਦੀ ਲਾਈਫ ਦੇ ਵਿੱਚ ਇੱਕ ਬਹੁਤ ਵੱਡਾ ਦਾਨ ਹੋ ਸਕਦਾ।
ਬਹੁਤ ਵਧੀਆ ਰਿਸਪੌਂਸ ਹੈ ਸਰ। ਇੱਧਰ ਡੋਨਰ ਵੱਧ ਚੜ੍ਹ ਕੇ ਆ ਰਹੇ ਨੇ। ਹਜੇ ਤੱਕ 12 ਵੱਜ ਚੁੱਕੇ ਹਨ, ਜਿਵੇਂ ਕਿ 45 ਡੋਨਰ ਆਪਣੇ ਕੋਲ ਪ੍ਰੈਜ਼ੈਂਟ ਹੈਗੇ ਹੈ। ਬੜੀ ਖੁਸ਼ੀ ਖੁਸ਼ੀ ਸਭ ਦੇ ਰਹੇ ਨੇ।
ਇਹ ਦਾਨ ਜਿਹੜਾ ਹੈਗਾ ਮਹਾਂਦਾਨ ਦੇ ਕਾਊਂਟ ਹੋ ਰਿਹਾ ਔਰ ਇਹ ਤੋਂ ਉੱਪਰ ਕੋਈ ਦਾਨ ਨਹੀਂ ਹੈਗਾ।
ਜਿੰਨੇ ਵੀ ਹੋਰ ਯੰਗਸਟਰਸ ਹੈਗੇ ਆ, ਉਹ ਇਸ ਪ੍ਰਤੀ ਜਾਗਰੂਕ ਹੋਣ ਕਿ ਖੂਨ ਦੇਣ ਦੇ ਨਾਲ, ਖੂਨ ਦਾਨ ਕਰਨ ਦੇ ਨਾਲ ਖੂਨ ਦੇ ਵਿੱਚ ਕਿਸੇ ਤਰ੍ਹਾਂ ਦੀ ਬਲੱਡ ਦੇ ਵਿੱਚ, ਬਾਡੀ ਦੇ ਵਿੱਚ ਕੋਈ ਘਾਟ ਨਹੀਂ ਹੁੰਦੀ ਤੇ ਜਿਹੜਾ ਖੂਨ ਦਾਨ ਕੀਤਾ ਜਾਂਦਾ, ਉਹ ਵਿਦਇਨ 24 ਤੋਂ 48 ਘੰਟੇ ਦੇ ਵਿੱਚ ਵਿੱਚ ਉਹ ਪੂਰਾ ਹੋ ਜਾਂਦਾ ਹੈ।
ਸਭ ਤੋਂ ਪਹਿਲਾਂ thanks ਕਰੂੰਗਾ ਪ੍ਰੈਜ਼ੀਡੈਂਟ ਮਿਸਟਰ ਸੁਧੀਰ ਤੇ ਸੈਕਟਰੀ ਮਿਸਟਰ ਮਨੋਜ ਮੋਦੀ ਕਿ ਇਹਨਾਂ ਨੇ ਮੈਨੂੰ ਇਨਵਾਈਟ ਕੀਤਾ ਇੱਥੇ ਐਜ਼ ਅ ਚੀਫ ਗੈਸਟ ਔਰ ਮੈਨੂੰ ਬਹੁਤ ਵਧੀਆ ਲੱਗਿਆ ਇੱਥੇ ਆ ਕੇ। ਜੋ ਵੀ ਇਹਨਾਂ ਨੇ ਕੀਤਾ, ਇਹ ਬਹੁਤ ਹੀ ਵਧੀਆ ਇੱਕ ਆਈਡੀਆ ਔਰ ਇੱਕ ਇਹ ਪਹਿਲਾਂ ਵੀ ਕਰਦੇ ਆ ਰਹੇ ਹੈ ਔਰ ਅੱਜ ਵੀ ਇਹਨਾਂ ਨੇ ਕੀਤਾ। I would like to thanks and I really appreciate to be a part of this organization as well the part of this event, I would say. ਤੇ ਮੈਂ ਇਹਨਾਂ ਸਾਰੇ ਬੰਦਿਆਂ ਨੂੰ ਵੀ ਜਿਹੜੇ ਵੀ ਇੱਥੇ ਡੋਨੇਸ਼ਨ ਦੇਣ ਆਏ ਆ ਬਲੱਡ ਦੀ, ਇਹਨਾਂ ਨੂੰ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦਾ, thank you ਕਹਿੰਦਾ ਕਿ ਇਹ ਅੱਗੇ ਤੋਂ ਵੀ ਇਸ ਤਰੀਕੇ ਨਾਲ ਹੀ ਮਤਲਬ ਹਿੱਸਾ ਲੈਂਦੇ ਰਹਿਣ ਔਰ ਇਹ ਕਰਦੇ ਰਹਿਣ। ਔਰ ਇਹ ਬਹੁਤ ਹੀ ਵਧੀਆ ਅਚੀਵਮੈਂਟ ਹੈ ਕਿ ਡਾਕਟਰਸ ਦੀ ਟੀਮਸ ਨੇ ਆ ਕੇ ਇੱਥੇ ਇੱਕ ਜਿਹੜਾ ਹੈ ਇਹ ਬਲੱਡ ਡੋਨੇਸ਼ਨ ਦਾ, ਬਲੱਡ ਕਲੈਕਟ ਕਰਨ ਦਾ ਜਿਹੜਾ ਉਹਨਾਂ ਨੇ ਉਹ ਕੀਤਾ ਹੈ, which is very good, which is very good. Thank you.
ਮੈਂ ਸੁਸ਼ਮਾ ਅਰੋੜਾ, ਪ੍ਰੈਜ਼ੀਡੈਂਟ, ਨਿਸ਼ਕਾਮ ਮੈਡੀਕਲ ਕੈਂਪ ਹੈਲਪਲਾਈਨ। ਅੱਜ ਅਸੀਂ ਰੋਟਰੀ ਕਲੱਬ ਗ੍ਰੇਟਰ RAJPURA ਦੇ ਵਿੱਚ ਪਹੁੰਚੇ ਹੈਗੇ, ਜਿੱਥੇ ਬਲੱਡ ਡੋਨੇਸ਼ਨ ਕੈਂਪ ਚੱਲ ਰਿਹਾ ਹੈਗਾ ਔਰ ਬੜਾ ਵਧੀਆ ਉਤਸ਼ਾਹ ਮਿਲ ਰਿਹਾ ਹੈਗਾ। ਅਜੇ ਤੱਕ ਆਪਣਾ 45 ਦੇ ਕਰੀਬ ਆਪਣੇ ਕੋਲ ਡੋਨਰ ਪਹੁੰਚ ਚੁੱਕੇ ਹੈਗੇ।
ਜੀ, ਤੇ ਮੈਡਮ, ਕਿਸ ਤਰ੍ਹਾਂ ਚੱਲ ਰਿਹਾ ਹੈ ਜੋ ਪ੍ਰਬੰਧ ਕੀਤੇ ਗਏ ਹੈ ਪ੍ਰਬੰਧਕਾਂ ਵੱਲੋਂ, ਕਿੱਦਾਂ ਠੀਕ ਹੈ, ਕਿਆ ਕਹਿਣਾ ਹੈ ਇਸ
ਸਰ, ਬਹੁਤ ਅੱਛਾ ਪ੍ਰਬੰਧ ਡੋਨਰਾਂ ਲਈ ਕੀਤਾ ਗਿਆ ਹੈਗਾ।
ਸਭ ਤੋਂ ਪਹਿਲਾਂ ਤਾਂ ਮੈਂ ਕਲੱਬ ਦੇ ਪ੍ਰੈਜ਼ੀਡੈਂਟ ਡਾਕਟਰ ਸੁਰਿੰਦਰ ਜੀ, ਸੈਕਟਰੀ ਸ਼੍ਰੀ ਮੋਦੀ ਜੀ ਐਂਡ ਸਤਵਿੰਦਰ ਜੀ, ਜਿਨ੍ਹਾਂ ਨੇ ਸਾਨੂੰ ਇਹ ਇੱਥੇ ਮੇਰੀ ਐਸੋਸੀਏਸ਼ਨ, ਜਿਹਦਾ ਮੈਂ ਸੈਕਟਰੀ ਹਾਂ, All India Punjab National Bank Officer Association ਔਰ All India Bank Officer Confederation, ਜਿਹਦੇ ਵਿੱਚ ਮੇਰੇ ਕੋਲ 14 ਬੈਂਕਸ ਆਉਂਦੇ ਨੇ, ਉਹਨਾਂ ਦਾ ਮੈਂ ਪ੍ਰੈਜ਼ੀਡੈਂਟ ਹਾਂ ਸਟੇਟ ਦਾ। ਇਹਨਾਂ ਨੇ ਸਾਨੂੰ ਮੌਕਾ ਦਿੱਤਾ। ਇਸ ਤੋਂ ਪਹਿਲਾਂ ਵੀ ਅਸੀਂ ਬਹੁਤ ਸਾਰੇ blood donation camps and other activities ਦੇ ਵਿੱਚ ਪਾਰਟਿਸਿਪੇਟ ਕੀਤਾ। ਇਵਨ ਰੋਟਰੀ ਨਾਲ ਅਸੀਂ ਕਾਫੀ ਟਾਈਮ ਤੋਂ ਜੁੜੇ ਹੋਏ ਹਾਂ। ਨਾਭਾ, ਸੰਗਰੂਰ ਅਸੀਂ ਫੰਕਸ਼ਨਸ ਕੀਤੇ। This is for the very first time ਕਿ ਵੀ ਗੈਟ ਅ ਆਨਰ ਕਿ ਸਾਨੂੰ ਆਪਣੇ ਸ਼ਹਿਰ RAJPURA ਦੇ ਵਿੱਚ ਇਹ ਕਰਨ ਦਾ ਮੌਕਾ ਮਿਲਿਆ। Thanks to the team Rotary Greater ਕਿ ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਤੇ ਬਲੱਡ ਡੋਨੇਸ਼ਨ ਦੇ ਵਿੱਚ ਬਹੁਤ ਅੱਛਾ ਇਹਨਾਂ ਦਾ ਰਿਸਪੌਂਸ ਹੈ। ਤੇ ਅੱਗੇ ਵੀ ਜੋ ਜੋ ਇਹ ਸਾਨੂੰ ਸੇਵਾਵਾਂ ਲਾਣਗੇ, ਜੋ ਜੋ ਸਾਡੇ ਲਈ ਹੁਕਮ ਹੋਏਗਾ ਇਹਨਾਂ ਦੇ ਕਲੱਬ ਵੱਲੋਂ, ਅਸੀਂ ਹਮੇਸ਼ਾ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਮੇਰੀ ਟੀਮ ਦੇ 10-12 ਮੈਂਬਰਸ ਇੱਥੇ ਆਏ ਨੇ, ਉਹ ਬਲੱਡ ਵੀ ਡੋਨੇਟ ਕਰ ਰਹੇ ਨੇ ਅੱਜ। ਔਰ ਇਹਨਾਂ ਦੇ ਨਾਲ ਜੋ ਇਹਨਾਂ ਦੇ ਅੱਗੇ ਦੇ ਪ੍ਰੋਜੈਕਟ ਹੈ, ਹਮੇਸ਼ਾ ਹੀ ਅਸੀਂ ਖੜੇ ਰਹਾਂਗੇ। ਇਹਨਾਂ ਨੂੰ ਅੱਜ ਇਸ ਪਲੇਟਫਾਰਮ ਦੇ ਉੱਤੇ ਮੈਂ ਇਹਨਾਂ ਨੂੰ ਵਾਅਦਾ ਕਰਕੇ ਜਾਣਾ, doctor Sahib.
Thank you so much.
क्या नाम है आपका?
Doctor Megha Singh,
कहाँ से आप?
Rajindra hospital blood bank से है।
तो आप ब्लड बैंक के आज HOD बन के यहाँ पे आए हो, क्या कहना है, कितने यूनिट हो चुके हैं और कितने के एक्सपेक्टेड हैं?
अभी तक 25 टू 30 डोनेशंस हुई हैं, हमारी एक्सपेक्टेशन 70 प्लस हैं यहाँ पे डोनेशन के।
जी, तो कैसे चल रहा है ये ब्लड डोनेशन का जो?
अच्छा चल रहा है, हेल्दी डोनर्स आ रहे हैं, डेफर अभी तक तो एक भी नहीं हुआ है, सारे हेल्दी डोनर्स ही आए हैं अभी तक।
हम्म। जी।
फीमेल्स भी डोनेट कर रही हैं, 18 प्लस भी बच्चे आ रहे हैं, तो अच्छा लग रहा है डोनेशन लेकर।
जी। जी। तो क्या कहना चाहते हो खास करके यंगस्टर्स जो बॉयज़ एंड गर्ल्स हैं?
18+ जो भी इंडिविजुअल्स हैं 18 टू 60 के बीच, अगर आप हेल्दी हो तो आपको डोनेट करना चाहिए। आपकी एक डोनेशन 3 लोगों की जान बचा सकती है, तो अच्छी चीज़ है, करनी चाहिए डोनेशन।
ਜੀ, thank you. ਨਾਮ ਹੈ?
ਮੀਨਾਕਸ਼ੀ।
ਕਿਹੜੀ ਸੰਸਥਾ ਤੋਂ ਬਿਲੋਂਗ ਕਰਦੇ ਹੋ ਤੁਸੀਂ?
ਸਰ, ਮੈਂ ਨਿਸ਼ਕਾਮ ਆਲ ਮੈਡੀਕਲ ਕੈਂਪ ਹੈਲਪਲਾਈਨ ਤੋਂ।
ਤੇ ਅੱਜ ਜੋ ਰੋਟਰੀ ਕਲੱਬ ਗ੍ਰੇਟਰ ਦੇ ਬਲੱਡ ਡੋਨੇਸ਼ਨ ਵਿੱਚ ਆਏ ਹੋ, ਕਿਸ ਤਰ੍ਹਾਂ ਦਾ ਇੰਤਜ਼ਾਮ ਹੈ ਔਰ ਕੀ ਚੱਲ ਰਿਹਾ ਮੈਡਮ?
ਬਹੁਤ ਵਧੀਆ ਰਿਸਪੌਂਸ ਹੈ ਸਰ, ਇੱਧਰ ਡੋਨਰ ਵੱਧ ਚੜ੍ਹ ਕੇ ਆ ਰਹੇ ਨੇ। ਹਜੇ ਤੱਕ 12 ਵੱਜ ਚੁੱਕੇ ਹਨ, ਜਿਵੇਂ ਕਿ 45 ਡੋਨਰ ਆਪਣੇ ਕੋਲ ਪ੍ਰੈਜ਼ੈਂਟ ਹੈਗੇ ਹੈ। ਬੜੀ ਖੁਸ਼ੀ ਖੁਸ਼ੀ ਸਭ ਦੇ ਰਹੇ ਨੇ।
ਜੀ।
ਬ੍ਰੇਕਫਾਸਟ ਦਾ ਇੰਤਜ਼ਾਮ ਕੀਤਾ ਹੈ, ਜਿਸ ਵਿੱਚ ਬੋਇਲਡ ਐਗ, ਤੇ ਆਮਲੇਟ ਹੋ ਗਿਆ, coffee, everything is providing there. And after donating the blood, they are also provide Verka milk bottles for the donors. I shall very thankful to all, and I especially thanks to Sushma Arora Didi, who give me a chance to serve this camp.
ਜੀ, ਤੇ ਕੀ ਕਹਿਣਾ ਚਾਹੁੰਦੇ ਹੋ, ਜੋ ਡੋਨਰਸ ਆਏ ਆ ਆਪਣੇ ਵੱਲੋਂ ਕੀ ਕਹਿਣਾ ਚਾਹੁੰਦੇ ਹੋ ਨਿਸ਼ਕਾਮ ਵੱਲੋਂ?
ਸਰ, ਬਹੁਤ ਵਧੀਆ ਰਿਸਪੌਂਸ ਹੈ ਮੇਰੇ ਵੱਲੋਂ ਕਿ ਇਹ ਦੀਦੀ ਨੇ ਮੈਨੂੰ ਮੌਕਾ ਦਿੱਤਾ ਇੱਥੇ ਸੇਵਾ ਕਰਨ ਦਾ ਤੇ ਬਹੁਤ ਹੀ ਵਧੀਆ ਮੈਨੂੰ ਰਿਸਪੌਂਸ ਮਿਲ ਰਿਹਾ ਹੈ, ਸਭ ਨਾਲ ਮਿਲਣ ਦਾ ਮੌਕਾ ਮਿਲ ਰਿਹਾ, ਡਾਕਟਰਸ ਨਾਲ ਇੱਕ ਟੀਮ ਮਿਲ ਗਈ ਹੈ। ਮੈਨੂੰ ਬਹੁਤ ਅੱਛਾ ਸਪੋਰਟ ਜਾਂ ਫੀਲ ਹੋ ਰਿਹਾ ਹੈ, ਬਹੁਤ ਵਧੀਆ ਅੱਛਾ ਫੀਲ ਹੋ ਰਿਹਾ।
Myself is Manoj Modi, secretary, Rotary Club Greater. ਅੱਜ ਦਾ ਜਿਹੜਾ ਮੁੱਖ ਉਪਰਾਲਾ ਹੈਗਾ ਸਾਡਾ ਬਲੱਡ ਡੋਨੇਸ਼ਨ ਕੈਂਪ ਹੈ ਤੇ ਉਹਦੇ 'ਚ ਅਸੀਂ ਬਹੁਤ ਹੀ ਉਤਸ਼ਾਹ ਨਾਲ ਸਾਡੀ ਸਾਰੀ ਟੀਮ ਲੱਗੀ ਹੋਈ ਹੈ। ਤੇ ਜਿੱਦਾਂ ਕਿ ਡਾਕਟਰ ਸਾਹਿਬ ਨੇ ਦੱਸਿਆ ਕਿ ਇਹ ਦਾਨ ਜਿਹੜਾ ਹੈਗਾ ਮਹਾਂਦਾਨ ਦੇ ਕਾਊਂਟ ਹੋ ਰਿਹਾ ਔਰ ਇਹ ਤੋਂ ਉੱਪਰ ਕੋਈ ਦਾਨ ਨਹੀਂ ਹੈਗਾ। ਔਰ ਦੂਸਰੀ ਗੱਲ, ਜਿਹੜਾ ਬਲੱਡ ਹੈ ਉਹ ਕਿਤੇ ਵੀ ਕਿਸੇ ਇੰਡਸਟਰੀ 'ਚ ਨਹੀਂ ਬਣ ਰਿਹਾ, ਉਹ ਕਿਤੇ ਕੋਈ ਇਹਦਾ ਸਬਸਟੀਟਿਊਟ ਨਹੀਂ ਹੈਗਾ। ਇਹ ਬਲੱਡ ਦੇ ਅਗੇਂਸਟ ਹੀ ਬਲੱਡ ਡੋਨੇਟ ਹੁੰਦਾ ਹੈਗਾ। ਬਲੱਡ ਜਿਹਨੂੰ ਚਾਹੀਦਾ ਉਹਨੂੰ ਬਲੱਡ ਹੀ ਚੜ੍ਹੇਗਾ। ਹਿਊਮਨ ਬੀਇੰਗ ਬਲੱਡ ਹੈਗਾ ਇਹ ਔਰ ਇਹਦਾ ਸਬਸਟੀਟਿਊਟ ਵੀ ਕੋਈ ਨਹੀਂ। ਔਰ ਇਹ ਇੱਕ ਮਤਲਬ ਇਹ ਕਹਿ ਲਓ ਕਿ ਬਲੱਡ ਨੂੰ ਡੋਨੇਟ ਕਰਨ ਵਾਸਤੇ ਉਤਸ਼ਾਹ ਹਰੇਕ ਬੰਦੇ ਨੂੰ ਕਰਨਾ ਚਾਹੀਦਾ।
ਸਰ, ਆਉਣ ਵਾਲੇ ਦਿਨਾਂ ਵਿੱਚ ਰੋਟਰੀ ਕਲੱਬ ਗ੍ਰੇਟਰ ਵੱਲੋਂ ਕੋਈ ਪ੍ਰੋਜੈਕਟ ਜਿਹੜੇ ਹੈ ਉਹ ਆਉਣ ਵਾਲੇ?
ਸਾਡੇ ਜਿਹੜਾ ਇੱਕ ਰੋਟਰੀ ਕਲੱਬ ਗ੍ਰੇਟਰ ਜਿਹੜਾ ਹੈਗਾ RAJPURA ਤੋਂ ਅਸੀਂ 15 ਮੈਂਬਰਾਂ ਦਾ ਸਾਡੇ ਗਰੁੱਪ ਕਲੱਬ ਹੈਗਾ ਔਰ ਸਾਡੇ ਜਿਹੜੇ ਪ੍ਰੋਜੈਕਟ ਹੁੰਦੇ ਆ ਉਹ ਬਹੁਤ ਜ਼ਿਆਦਾ ਅਸੀਂ ਪ੍ਰੋਜੈਕਟ ਕਰਦੇ ਹਾਂ 15 ਬੰਦੇ ਹੀ ਮਿਲ ਕੇ ਅਸੀਂ। ਔਰ ਇਹਦੇ ਵਿੱਚ ਜਿੱਦਾਂ ਡਾਕਟਰ ਸਾਹਿਬ ਨੇ ਵੀ ਦੱਸਿਆ, ਸਾਡੇ ਪ੍ਰਧਾਨ ਜੀ ਨੇ, ਟੀ ਪਲਾਂਟੇਸ਼ਨ, ਉਹ ਤੋਂ ਬਾਅਦ ਕੈਂਸਰ ਅਵੇਅਰਨੈਸ ਔਰ ਟ੍ਰੈਫਿਕ ਅਵੇਅਰਨੈਸ, ਇੱਦਾਂ ਦੇ ਸਕੂਲਾਂ ਦੇ ਵਿੱਚ ਜਾ ਜਾ ਕੇ ਅਸੀਂ ਕੈਂਪ ਕਰ ਰਹੇ ਹਾਂ। ਜਿਹੜਾ ਸਾਡਾ ਮੇਨ ਪ੍ਰੋਜੈਕਟ ਹੁੰਦਾ ਹਰ ਸਾਲ ਦਾ, ਉਹ ਨੀਡੀ ਗਰਲਸ ਦੀ ਸ਼ਾਦੀਆਂ ਦਾ ਹੈਗਾ। ਕਲੱਬ ਸਾਡਾ ਆਰਗੇਨਾਈਜ਼ ਕਰਦਾ ਇਸ ਨੂੰ ਹਰ ਸਾਲ। ਮਿਨੀਮਮ ਅਸੀਂ 11 ਦਾ ਟੀਚਾ ਰੱਖਿਆ ਜਾਂਦਾ ਸਾਡਾ। ਉਹ ਤੋਂ ਬਾਅਦ ਜਿੰਨੇ ਵੀ ਜੋੜੇ ਸਾਡੇ ਕੋਲ ਆ ਜਾਂਦੇ ਆ, ਉਹਨਾਂ ਨੇ ਰਿਸ਼ਤਾ ਆਪ ਕਰਨਾ ਹੁੰਦਾ। ਅਸੀਂ ਸਿਰਫ ਉਹਨਾਂ ਨੂੰ ਆਰਗੇਨਾਈਜ਼ ਕਰਕੇ ਉਹਨਾਂ ਦਾ ਨਿਕਾਹ ਕਰਾਉਣਾ ਜਾਂ ਉਹ ਵਿਆਹ ਸ਼ਾਦੀਆਂ ਕਰਨੀਆਂ ਜਾਂ ਫੇਰੇ ਕਰਾਉਣੇ ਜਾਂ ਆਪਣਾ ਲਾਵਾਂ ਕਰਾਉਣੀ, ਜੋ ਵੀ ਇਹਨਾਂ ਦਾ ਸਿਸਟਮ ਹੁੰਦਾ ਐਜ਼ ਪਰ ਰਿਲੀਜਨ ਦੇ ਹਿਸਾਬ ਨਾਲ।
ਮੋਦੀ ਸਾਹਿਬ, ਜਿਸ ਤਰ੍ਹਾਂ ਕਿ ਹਰੇਕ ਸੰਸਥਾ ਨੂੰ ਚਲਾਉਣ ਵਾਸਤੇ ਫਾਈਨਾਂਸ ਦੀ ਲੋੜ ਪੈਂਦੀ ਹੈ, ਤਾਂ ਤੁਸੀਂ 15 ਮੈਂਬਰਸ ਹੋ, ਤਾਂ ਫਾਈਨਾਂਸ ਕਿੱਦਾਂ ਕ੍ਰੀਏਟ ਹੁੰਦਾ ਸਰ?
ਫਾਈਨਾਂਸ ਅਸੀਂ ਪਹਿਲਾਂ ਤਾਂ ਅਸੀਂ ਆਪਣੇ ਮੈਂਬਰਾਂ 'ਚ ਹੀ ਇਕੱਠਾ ਕਰਦੇ ਹਾਂ ਜੀ।
ਜੀ।
ਅਤੇ ਜੇ ਸਾਡੇ ਕੋਲ ਵਲੰਟਰੀ ਕੋਈ ਦੇਣਾ ਚਾਹੇ, ਡੋਨੇਸ਼ਨ ਦੇਣਾ ਚਾਹੇ ਉਹਦੀ ਉਹ ਤੋਂ ਵੀ ਅਸੀਂ ਰਿਸੀਵ ਕਰ ਲੈਂਦੇ ਹਾਂ। ਜਿੱਦਾਂ ਸਾਡੇ ਅੱਜ ਦੀਪਕ ਸੂਦ ਜੀ ਨੇ ਬਲੱਡ ਡੋਨੇਸ਼ਨ ਦੇ ਵਿੱਚ ਆ ਕੇ ਇਹਨਾਂ ਨੇ ਡੋਨੇਟ ਕੀਤਾ ਇੱਥੇ।
ਪ੍ਰੈਸ ਕਾਨਫਰੰਸ ਚੱਲ ਰਹੀ ਬੇਟਾ।
ਅੱਜ ਦੇ ਚੀਫ ਗੈਸਟ ਸਾਡੇ ਦੀਪਕ ਸੂਦ ਜੀ ਹੈ, ਉਧਰ ਪੁਨੀਤ ਜੀ ਹੈ, ਪੁਨੀਤ ਵਰਮਾ ਜੀ, All India President PNB Association, ਉਹਨਾਂ ਨੇ ਵੀ ਸਾਨੂੰ ਇਹਦੇ ਵਿੱਚ ਯੋਗਦਾਨ ਦਿੱਤਾ।
ਪ੍ਰੈਸ ਕਾਨਫਰੰਸ ਚੱਲ ਰਹੀ ਹੈ।
ਔਰ ਇਹ ਜੋ ਵੀ ਉਪਰਾਲਾ ਚੱਲ ਰਿਹਾ, ਸਾਡੇ ਡੋਨਰਸ ਵੀ ਹੈਗੇ ਆ ਔਰ ਸਾਡੇ ਆਪਣੇ ਜਿਹੜੇ ਕਲੱਬ ਮੈਂਬਰਸ ਹੈ, ਉਹਨਾਂ ਵੱਲੋਂ ਵੀ ਮੇਨ ਉਪਰਾਲਾ ਕੀਤਾ ਜਾਂਦਾ।
ਸਰ, ਕੀ ਕਹਿਣਾ ਚਾਹੁੰਦੇ ਹੋ ਬਲੱਡ ਡੋਨਰਸ ਤੇ ਖਾਸ ਕਰਕੇ ਆਉਣ ਵਾਲੇ ਦਿਨਾਂ ਵਿੱਚ ਜੋ ਪ੍ਰੋਜੈਕਟ ਆ ਰਹੇ ਹਨ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਮੈਂ ਇਹ ਕਹੂੰਗਾ ਕਿ ਸਾਡੇ ਜਿਹੜੇ ਮੈਂਬਰਸ ਤਾਂ ਐਸੋਸੀਏਟ ਹੈ ਹੀ ਹੈ, ਅਤੇ ਜਿੰਨੇ ਵੀ ਅੱਜ ਲੋਕ ਸਾਡੇ ਕੋਲ ਇੱਥੇ ਜੁੜੇ ਹੋਏ ਆ, ਉਹ ਕੋਈ ਨਾ ਕੋਈ NGO ਦੇ ਤੌਰ 'ਤੇ ਜਾਂ ਸੋਸ਼ਲ ਐਕਟੀਵਿਟੀ ਦੇ ਤੌਰ 'ਤੇ ਉਹਨਾਂ ਨੂੰ ਵੱਧ ਚੜ੍ਹ ਕੇ ਅੱਗੇ ਆਉਣਾ ਚਾਹੀਦਾ, ਜਿਸ ਨਾਲ ਸਾਡੀ ਜਿਹੜੀ ਪਬਲਿਕ ਹੈ, ਗਰੀਬ ਪਬਲਿਕ ਹੈ ਜਾਂ ਜਿਹੜੀ ਨੀਡੀ ਪਬਲਿਕ ਹੈ, ਉਹਨਾਂ ਦੀ ਹੈਲਪ ਹੋ ਸਕੇ ਔਰ ਉਹਨਾਂ ਦਾ ਜਿਹੜਾ ਹੈਗਾ ਗੁਜ਼ਾਰਾ ਜਿਹੜਾ ਹੈ ਬੜੇ ਅੱਛੇ ਤਰੀਕੇ ਨਾਲ ਆਪਣਾ ਕਰ ਸਕਣ। ਅਸੀਂ ਵੀ ਉਹਨਾਂ ਦੀ ਹੈਲਪ ਲਈ ਅੱਗੇ ਆਉਂਦੇ ਰਹੀਏ। Thank you.
ਨਮਸਕਾਰ, ਮੈਂ doctor Surinder Kumar, President, Rotary Club Greater Rajpura, ਅੱਜ ਇਸ ਕਲੱਬ ਦੇ 18ਵੇਂ ਖੂਨਦਾਨ ਕੈਂਪ ਤੇ ਸਭ ਦਾ ਸਵਾਗਤ ਕਰਦਾ। ਇਹ ਜੋ ਕੈਂਪ ਹੈ, ਇਹਦਾ ਸਾਡੇ ਸਾਰੇ ਕਲੱਬ ਦੇ ਮੈਂਬਰਸ ਨੇ, ਸੀਨੀਅਰ ਸਾਡੇ ਮੈਂਬਰਸ ਨੇ ਔਰ ਸਾਰਿਆਂ ਨੇ ਮਿਲ ਕੇ ਉਪਰਾਲਾ ਕੀਤਾ ਹੈ ਅਤੇ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਬਹੁਤ ਸਾਡੇ ਆਨਰੇਬਲ ਗੈਸਟ ਆਏ ਹੈਗੇ ਆ, ਮਿਸਟਰ ਦੀਪਕ ਸੂਦ, ਜਿਹੜੇ ਕਿ ਯੂਨਾਈਟਿਡ ਸਟੇਟਸ ਆਫ ਅਮਰੀਕਾ ਤੋਂ, ਫਲੋਰੀਡਾ ਤੋਂ ਆਏ ਹੈਗੇ ਆ। He is the chief guest and ਸਾਡੇ guest of honour Mister Puneet Verma sir ਅਤੇ
PNB Association
ਹਾਂਜੀ, ਅਤੇ PNB association ਦੇ ਜਿਹੜੇ president ਨੇ, ਹਾਂਜੀ, ਅਤੇ ਉਹਨਾਂ ਤੋਂ ਇਲਾਵਾ ਸਾਡੇ ਗੈਸਟ ਆਫ ਆਨਰ, ਹਾਂ, ਸ਼੍ਰੀ ਪੰਮੀ ਸਹਿਗਲ, ਜਿਨ੍ਹਾਂ ਨੂੰ ਜਾਣੀ ਆਮ ਤੌਰ 'ਤੇ ਆਪਾਂ ਪੰਮੀ ਸਹਿਗਲ ਦੇ ਨਾਮ 'ਤੇ ਜਾਣਦੇ, ਮਹਿੰਦਰ ਸਹਿਗਲ ਉਹਨਾਂ ਦਾ ਪੂਰਾ ਨਾਮ ਹੈ, ਉਹ ਵੀ ਮਤਲਬ as guest of honour invited ਹੈਗੇ ਆ।
President, All India.
ਅਤੇ ਉਸ ਤੋਂ ਇਲਾਵਾ ਬਹੁਤ ਹੀ ਉਤਸ਼ਾਹ ਦੇ ਨਾਲ ਜਿਹੜੇ ਬਲੱਡ ਡੋਨਰਸ ਇੱਥੇ ਆਏ ਹੈਗੇ ਆ, ਬਹੁਤ ਮਤਲਬ ਆਪਣੇ ਜਜ਼ਬੇ ਦੇ ਨਾਲ ਇੱਥੇ ਆ ਕੇ ਬਲੱਡ ਡੋਨੇਟ ਕਰ ਰਹੇ ਆ। ਹੋਰ ਸਾਡੇ ਬਹੁਤ ਸ਼ਹਿਰ ਦੇ ਪਤਵੰਤੇ ਸੱਜਣ, ਬੜੇ ਜਿਹੜੇ ਪੱਤਰਕਾਰ ਅਤੇ ਪਹਿਲਾਂ ਵੀ ਸਾਡੇ ਕੋਲ ਹੁਣੇ ਥੋੜ੍ਹੀ ਦੇਰ ਪਹਿਲਾਂ ਵੀ ਸਾਡੇ ਕੋਲ ਆ ਕੇ ਗਏ ਆ, ਉਹਨਾਂ ਦਾ ਸਭ ਦਾ ਵੀ ਸਵਾਗਤ ਹੈ। ਤੋ we are very grateful. ਸਾਰੇ ਜਿੰਨੇ ਵੀ ਡੋਨਰਸ ਹੈਗੇ ਆ, ਜਿੰਨਿਆਂ ਨੇ ਵੀ ਇੱਥੇ ਪਤਵੰਤੇ ਆਏ ਆ, ਸਭ ਦਾ ਬਹੁਤ ਬਹੁਤ ਸ਼ੁਕਰਾਨਾ ਹੈ।
ਸਰ, ਕਿੱਥੇ ਦੀ ਟੀਮ ਆਈ ਹੋਈ ਹੈ ਜੋ ਬਲੱਡ ਡੋਨੇਸ਼ਨ ਵਾਸਤੇ, ਕਲੈਕਸ਼ਨ ਵਾਸਤੇ?
ਹਾਂਜੀ, ਹਾਂਜੀ ਹਾਂ, ਰਜਿੰਦਰਾ ਹਸਪੀਟਲ ਪਟਿਆਲਾ ਦੀ ਜਿਹੜੀ ਟੀਮ ਹੈ ਬਲੱਡ ਬੈਂਕ ਤੋਂ, ਉਹ ਆਈ ਹੈ, ਜਿਸ ਨੇ ਕਿ ਮਤਲਬ ਇਹ ਸਾਰਾ ਇੱਥੇ ਆਰਗੇਨਾਈਜ਼, ਸਾਰਾ ਬਲੱਡ ਕਲੈਕਸ਼ਨ ਦਾ ਜਿਹੜਾ ਸਾਰਾ ਜ਼ਿੰਮਾ ਉਹਨਾਂ ਦੇ ਕੋਲ ਹੈ ਔਰ ਬਹੁਤ ਹੀ ਸੁਚੱਜੇ, ਬਹੁਤ ਹੀ ਸੁਚਾਰੂ ਢੰਗ ਦੇ ਨਾਲ ਇਹ ਸਾਰੇ ਆਪਣੇ ਇੱਕ ਡੋਨਰਸ ਨੂੰ ਬੜੀ ਕੰਫਰਟੇਬਲੀ ਉਹਨਾਂ ਦਾ ਬਲੱਡ
ਗੇਟ ਬੰਦ, ਗੇਟ ਬੰਦ।
ਸਰ, ਕਿੰਨਾ ਕੁ ਬਲੱਡ ਡੋਨੇਟ ਹੋਣ ਦੀ ਆਪਾਂ ਐਕਸਪੈਕਟੇਸ਼ਨ ਰੱਖਦੇ ਹਾਂ ਸਰ?
ਮਤਲਬ। ਹਾਂਜੀ, ਵੈਸੇ 60 ਤੋਂ 70 ਯੂਨਿਟ ਦੇ ਵਿੱਚ ਬਲੱਡ ਕਲੈਕਟ ਹੋਣ ਦੀ ਉਮੀਦ ਆ ਸਾਨੂੰ ਅਤੇ ਬਾਕੀ ਬਲੱਡ ਬੈਂਕ ਦੀ ਜਿਹੜੀ ਟੀਮ ਹੈ, ਉਹ ਡਿਸਾਈਡ ਕਰਦੀ ਹੁੰਦੀ ਹੈ ਐਕਚੁਅਲੀ ਕਿ ਉਹ ਕਿੰਨਾ ਉਹਨਾਂ ਨੂੰ ਵੋਲੀਅਮ ਕਿੰਨਾ ਚਾਹੀਦਾ ਹੈਗਾ, ਕੁਆਂਟਿਟੀ ਕਿੰਨੀ ਚਾਹੀਦੀ ਹੈ, ਅਤੇ ਉਹਨਾਂ we shall be guided by their advice.
ਜੀ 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 ਜੀ। Sir, being a doctor ਹੋਣ ਦੇ ਨਾਤੇ ਤੇ ਰੋਟਰੀ ਕਲੱਬ ਗ੍ਰੇਟਰ ਦੇ ਪ੍ਰਧਾਨ ਹੋਣ ਨਾਤੇ ਕੀ ਕਹਿਣਾ ਚਾਹੁੰਦੇ ਹੋ ਯੰਗਸਟਰ ਨੂੰ ਜੋ ਬਲੱਡ ਡੋਨੇਟ ਨਹੀਂ ਕਰਦੇ, ਬਲੱਡ ਡੋਨੇਟ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ?
ਦੇਖੋ ਜੀ, ਇਹ ਤਾਂ ਇੱਕ ਬਹੁਤ ਵੱਡੀ ਕਹਾਵਤ ਬਣ ਚੁੱਕੀ ਹੈ ਕਿ ਖੂਨਦਾਨ ਮਹਾਂਦਾਨ, ਔਰ ਇਸ ਤੋਂ ਵੱਡਾ ਸ਼ਾਇਦ ਕੋਈ ਹੋਰ ਦਾਨ ਨਹੀਂ ਹੈ। ਅਤੇ ਇਸ ਤੋਂ ਇਲਾਵਾ ਨੇਤਰਦਾਨ ਇੱਕ ਬਹੁਤ ਵੱਡੀ ਮਤਲਬ ਬੰਦੇ ਦੀ ਲਾਈਫ ਦੇ ਵਿੱਚ ਇੱਕ ਬਹੁਤ ਵੱਡਾ ਦਾਨ ਹੋ ਸਕਦਾ। ਸੋ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਜਿੰਨੇ ਵੀ ਹੋਰ ਯੰਗਸਟਰਸ ਹੈਗੇ ਆ, ਉਹ ਇਸ ਪ੍ਰਤੀ ਜਾਗਰੂਕ ਹੋਣ ਕਿ ਖੂਨ ਦੇਣ ਦੇ ਨਾਲ, ਖੂਨ ਦਾਨ ਕਰਨ ਦੇ ਨਾਲ ਖੂਨ ਦੇ ਵਿੱਚ ਕਿਸੇ ਤਰ੍ਹਾਂ ਦੀ ਬਲੱਡ ਦੇ ਵਿੱਚ, ਬਾਡੀ ਦੇ ਵਿੱਚ ਕੋਈ ਘਾਟ ਨਹੀਂ ਹੁੰਦੀ ਅਤੇ ਜਿਹੜਾ ਖੂਨ ਦਾਨ ਕੀਤਾ ਜਾਂਦਾ, ਉਹ ਵਿਦਇਨ 24 ਤੋਂ 48 ਘੰਟੇ ਦੇ ਵਿੱਚ ਵਿੱਚ ਉਹ ਪੂਰਾ ਹੋ ਜਾਂਦਾ ਹੈ। ਬਸ ਕੁਛ ਹੀ ਮਤਲਬ ਐਸੀਆਂ ਇੰਡੀਕੇਸ਼ਨਸ, ਐਸੀਆਂ ਗੱਲਾਂ ਹੈਗੀਆਂ ਕਿ ਕੋਈ ਖੂਨਦਾਨ ਨਹੀਂ ਕਰ ਸਕਦਾ। ਅਦਰਵਾਈਜ਼ ਖੂਨਦਾਨ ਜਿਹੜਾ ਹੈਗਾ ਹਰ ਆਦਮੀ ਕਰ ਸਕਦਾ ਹੈ। ਉਮਰ 18 ਤੋਂ ਲੈ ਕੇ 60 ਤੱਕ, ਜਿਨ੍ਹਾਂ ਦੀ 60 ਸਾਲ ਤੱਕ ਉਮਰ ਹੋਵੇ, ਉਹ ਕਰ ਸਕਦੇ ਹੈ। ਅਤੇ ਇਸ ਪ੍ਰਤੀ ਜਾਗਰੂਕ ਹੋ ਕੇ ਸੁਸਾਇਟੀ ਦੇ ਵਿੱਚ ਪੋਜ਼ੀਟਿਵ ਅੱਛਾ ਯੋਗਦਾਨ ਪਾਉਣ ਲਈ ਸਭ ਨੂੰ ਜ਼ਰੂਰੀ ਹੈ ਕਿ ਉਹ ਜਾਣੀ ਮੋਟੀਵੇਟ ਹੋ ਕੇ ਵਲੰਟਰੀਲੀ, ਇਹ ਨਹੀਂ ਕਿ ਕੋਈ ਮਜਬੂਰੀ 'ਚ ਦੇਣਾ, ਵਲੰਟਰੀਲੀ ਉਹ ਖੂਨਦਾਨ ਕਰਨ। ਸਾਡੇ ਕੋਲ ਐਸੇ ਡੋਨਰਸ ਵੀ ਹੈਗੇ ਜਿਨ੍ਹਾਂ ਨੇ 150 ਵਾਰ ਤੱਕ, 150 ਤੋਂ ਵੀ ਵੱਧ ਵਾਰ ਤੱਕ ਡੋਨੇਸ਼ਨ ਕੀਤੀ ਹੈ। ਉਹ ਵੀ ਉਹਨਾਂ ਦਾ ਵੀ ਸਾਨੂੰ ਸਹਿਯੋਗ ਅਤੇ ਆਸ਼ੀਰਵਾਦ ਪ੍ਰਾਪਤ ਹੈ।
ਸਰ, ਕੀ ਗ੍ਰੇਟਰ ਜੋ ਰੋਟਰੀ ਕਲੱਬ ਗ੍ਰੇਟਰ ਹੈ, ਇਹਦੇ ਆਉਣ ਵਾਲੇ ਦਿਨਾਂ 'ਚ ਹੋਰ ਵੀ ਪ੍ਰੋਜੈਕਟ ਹੋਣਗੇ?
ਹਾਂਜੀ, ਸਾਡੇ ਤਾਂ ਦੇਖੋ ਪ੍ਰੋਜੈਕਟਸ ਕਾਫੀ ਚੱਲਦੇ ਰਹਿੰਦੇ ਆ। ਪਿੱਛੇ ਅਸੀਂ SOS ਜਿਹੜਾ ਵਿਲੇਜ ਹੈ, ਉੱਥੇ ਅਸੀਂ ਬੱਚਿਆਂ ਨੂੰ, ਚਲੋ ਕਹਿੰਦੇ ਵੀ ਦਾਨ ਕਰਕੇ ਦਿਖਾਉਣਾ ਨਹੀਂ ਚਾਹੀਦਾ ਉਹਦਾ, ਠੀਕ ਹੈ ਜੀ। ਸੋ ਕੁਛ ਅਸੀਂ ਉੱਥੇ ਜੋ ਦਾਨ ਪੁੰਨ ਵੀ ਕਿਹਾ ਸੀ, ਥੋੜ੍ਹਾ ਸਹਿਯੋਗ ਕਰਨ ਦੀ ਕੋਸ਼ਿਸ਼ ਕੀਤੀ ਸੀ ਬੱਚਿਆਂ ਵਾਸਤੇ, ਉਹ ਕੀਤਾ ਸੀ। ਉਸ ਤੋਂ ਇਲਾਵਾ ਅਸੀਂ ਸ਼ਹਿਰ ਦੇ ਵਿੱਚ ਕਈ ਜਗ੍ਹਾ ਹੁਣ ਤੱਕ ਮਤਲਬ 500 ਦੇ ਕਰੀਬ ਅਸੀਂ ਪਲਾਂਟੇਸ਼ਨ ਕਰ ਚੁੱਕੇ ਹਾਂ, ਜਿਹਦੇ ਵਿੱਚ ਔਰਨਾਮੈਂਟਲ ਪਲਾਂਟਸ ਅਤੇ ਦੂਸਰੇ ਮਤਲਬ ਪਲਾਂਟਸ ਜਿਹੜੇ ਹੈਗੇ ਆ, ਫਲਦਾਰ ਪੇੜ ਵਗੈਰਾ ਉਹ ਉਹਨਾਂ ਨੂੰ ਲਗਾਇਆ। ਇੱਕ ਪਿੰਡ ਦੇ ਵਿੱਚ ਵੀ ਇੱਕ ਸਕੂਲ ਦੇ ਵਿੱਚ ਜਾ ਕੇ ਅਸੀਂ ਮਤਲਬ ਪਲਾਂਟਸ ਲਗਾਏ ਸੀਗੇ। ਉਸ ਤੋਂ ਇਲਾਵਾ, ਹਾਂਜੀ, ਉਸ ਤੋਂ ਇਲਾਵਾ ਨੈਕਸਟ ਜਿਹੜਾ ਸਾਡਾ ਬੜਾ ਹੀ ਪ੍ਰੈਸਟੀਜੀਅਸ ਸਾਡਾ ਪ੍ਰੋਜੈਕਟ ਹੈ ਲੋੜਵੰਦ ਲੜਕੀਆਂ ਦੀਆਂ ਸ਼ਾਦੀਆਂ ਕਰਨ ਦਾ, ਉਹ ਸਾਡਾ ਮਾਰਚ ਅਪ੍ਰੈਲ ਦੇ ਵਿੱਚ ਹੁੰਦਾ ਹੈਗਾ। ਉਹਦੇ ਲਈ ਵੀ ਅਸੀਂ ਹੁਣ ਤੋਂ ਤਿਆਰੀਆਂ ਵਿੱਢ ਦਿੱਤੀਆਂ ਹੈਗੀਆਂ ਅਤੇ ਅਸੀਂ ਉਹਦੇ ਵਿੱਚ ਵੀ ਬਹੁਤ ਅੱਛਾ ਪ੍ਰੋਜੈਕਟ ਕਰਾਂਗੇ। ਵੈਸੇ 12 ਤਾਂ ਸਾਡਾ ਟਾਰਗੇਟ ਹੁੰਦਾ ਜੀ, ਉਹ ਤੋਂ ਵੱਧ ਵੀ ਕੋਈ ਸਾਨੂੰ ਸ਼ਾਦੀਆਂ ਦਾ ਕੋਈ ਮਤਲਬ ਪ੍ਰੋਜੈਕਟ ਵਧਾਉਣਾ ਪੈ ਗਿਆ, ਉਹ ਵੀ ਵਧਾਵਾਂਗੇ। ਔਰ ਇਸ ਵਿੱਚ ਖਾਸ ਗੱਲ ਇਹ ਹੈ ਕਿ ਕਿਸੇ ਵੀ ਧਰਮ ਦਾ, ਚਾਹੇ ਕਿਸੇ ਦਾ ਕੋਈ ਆਨੰਦ ਕਾਰਜ ਹੋਣਾ ਜਾਂ ਕਿਸੇ ਦੇ ਫੇਰੇ ਹੋਣੇ ਆ ਜਾਂ ਕੋਈ ਨਿਕਾਹ ਹੋਣਾ ਜਾਂ ਕ੍ਰਿਸਚੀਅਨ ਰੀਤੀ ਰਿਵਾਜ ਦੇ ਨਾਲ ਸ਼ਾਦੀ ਹੋਣੀ ਹੈ, ਹਰ ਤਰ੍ਹਾਂ ਦਾ ਜਿਸ ਤਰ੍ਹਾਂ ਸਾਡਾ ਦੇਸ਼ ਦਾ ਗੁਲਦਸਤਾ ਹੈ, ਤਾਂ ਉਸੇ ਲਿਹਾਜ਼ ਨਾਲ ਅਸੀਂ ਉਸ ਚੀਜ਼ ਨੂੰ ਮੁੱਖ ਰੱਖ ਕੇ ਕਿਸੇ ਵੀ ਧਰਮ ਔਰ ਜਾਤੀ ਦੇ ਲੋਕ ਇੱਥੇ ਆ ਕੇ ਲੋੜਵੰਦ ਆਪਣੀ ਬੇਟੀ ਦੀ ਸ਼ਾਦੀ ਸਾਡੇ ਸਹਿਯੋਗ ਨਾਲ ਕਰ ਸਕਦੇ ਆ। Thank you.